ਗੱਲ ਹੋਈ?
ਪ੍ਰਵੀਨ ਸਿੰਘ ਨੇ ਮੇਰੇ ਨਾਲ ਇੱਕ ਸਾਲ ਪਹਿਲਾਂ ਵੀ ਬਦਤਮੀਜ਼ੀ ਕੀਤੀ ਸੀ। ਉਹ ਦੁਬਾਰਾ ਫਿਰ ਸਾਡੇ ਘਰ ਆਇਆ ਦਸ ਪੰਦਰਾਂ ਮੁੰਡੇ ਲੈ ਕੇ। ਸਾਡੇ ਘਰ ਦਾ ਸਾਰਾ ਸਮਾਨ ਤੋੜਿਆ। ਮੇਰੇ ਮਾਮੇ ਦੇ ਨਾਲ ਸੱਟਾਂ ਵੀ ਲਾਈਆਂ, ਕੁੱਟਮਾਰ ਕੀਤੀ ਮੇਰੇ ਮਾਮੇ ਨੂੰ। ਮੇਰਾ ਮਾਮਾ ਇਸ ਵਕਤ ਹਸਪਤਾਲ ਵਿੱਚ ਦਾਖਲ ਹੈ। ਓਹੋ ਹਸਪਤਾਲ ਵਿੱਚ ਦਾਖਲ ਹੈ। ਮੈਨੂੰ ਚੁੱਕ ਕੇ ਲਿਜਾਣ ਦੀਆਂ ਧਮਕੀਆਂ ਵੀ ਦਿੰਦਾ ਹੈ। ਸਾਡੇ ਦਰਵਾਜ਼ੇ ਅੱਗੇ ਗੇੜੀਆਂ ਵੀ ਲਾਉਂਦਾ ਵਾ। ਬਿਆਸ ਥਾਣੇ ਵਿੱਚ ਰਿਪੋਰਟ ਵੀ ਦਿੱਤੀ ਹੈ।
ਤੇ ਕੋਈ ਗਾ- ਅਹ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਤੇ ਸਾਡੀ ਕੋਈ ਸੁਣਵਾਈ ਸੁਣਵਾਈ ਨਹੀਂ। ਨਹੀਂ।
ਨਹੀਂ।
ਕੀ ਜਿਹੜਾ ਪਹਿਲਾਂ ਕੰਪਲੇਂਟ ਕੀਤੀ ਸੀ ਤੁਸੀਂ, ਜਦੋਂ ਪਹਿਲਾਂ ਬਦਤਮੀਜ਼ੀ ਕੀਤੀ, ਪ੍ਰਾਈਵੇਟ ਅੰਗਾਂ ਦੇ ਨਾਲ ਛੇੜਛਾੜ ਕੀਤੀ ਸੀ ਤੁਹਾਡੇ ਨਾਲ, ਤੇ ਉਹਦੀ ਕੰਪਲੇਂਟ ਪਹਿਲਾਂ ਕੀਤੀ ਸੀ ਤੁਸੀਂ ਪੁਲਿਸ ਨੂੰ?
ਹਾਂਜੀ। ਹਾਂਜੀ, ਕੀਤੀ ਸੀ।
ਕੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਸੀ ਉਸ ਵਕਤ?
ਸਾਲ ਹੋ ਗਿਆ ਜੀ, ਕੋਈ
ਸਾਡੀ ਕੋਈ ਕਾਰਵਾਈ ਨਹੀਂ ਹੋਈ।
ਕੋਈ ਸੁਣਵਾਈ
ਚ ਕੋਰਟ 'ਚ ਕੇਸ ਚੱਲਦਾ ਪਿਆ ਵਾ।
ਤੇ ਕੀ ਅਜੇ ਤੱਕ ਉਹਦੀ ਅਰੈਸਟ ਪਈ ਹੈ ਬੰਦੇ ਦੀ?
ਕੋਈ ਨਹੀਂ।
ਨਹੀਂ।
ਕੀ ਇਨਸਾਫ ਕੀ ਮੰਗ ਕਰਦੇ ਜੇ ਹੁਣ ਪੁਲਿਸ ਤੋਂ?
ਮੈਂ ਪੁਲਿਸ ਤੋਂ ਇਹੋ ਮੰਗ ਕਰਦੀ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ।
ਹਾਂਜੀ, ਕੀ ਗੱਲ ਹੋਈ ਹੈ ਜੀ?
ਸਰ, ਮੇਰੀ ਦੋਹਤੀ ਇਕੱਲੀ ਘਰ ਸੀਗੀ, ਮਾਂ ਦੀ ਘਰ ਨਹੀਂ, ਕੰਮ ਧੰਦਾ ਕਰਦੀ ਵਿਚਾਰੀ, ਪਿਓ ਹੈ ਨਹੀਂ ਇਹਦਾ, ਇਕੱਲੀ ਸਾਡੇ ਕੋਲ ਰਹਿੰਦੀ ਸੀ, ਇਕੱਲੀ ਘਰ ਸੀਗੀ। ਉਸ ਵੇਲੇ ਪ੍ਰਵੀਨ ਸਿੰਘ ਆਇਆ, ਛੁੱਟੀ ਆਇਆ ਹੋਇਆ ਸੀ। ਉਹਨੇ ਆ ਕੇ ਇਹਨੂੰ ਫੜ ਲਿਆ, ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ, ਭੱਜ ਕੇ ਇਹਨੇ ਆਪਣੀ ਜਾਨ ਬਚਾਈ। ਫਿਰ ਇਹਨੇ ਥਾਣੇ ਦੇ ਵਿੱਚ ਵੀ ਰਿਪੋਰਟ ਦਿੱਤੀ, ਪਰ ਸਾਡੀ ਕੋਈ ਕਾਰਵਾਈ ਨਹੀਂ ਹੋਈ। ਇਸ ਵਕਤ ਬਾਬਾ ਬਕਾਲਾ ਸਾਹਿਬ 'ਚ ਕੇਸ ਚੱਲਦਾ ਪਿਆ ਵਾ।
ਅੱਛਾ, ਤੇ ਫਿਰ ਦੁਬਾਰੇ ਜਿਹੜਾ ਹੁਣ ਝਗੜਾ ਹੋਇਆ ਹੁਣ ਕਿਉਂ?
ਹੁਣ ਇਹ ਫਿਰ ਛੁੱਟੀ ਆਇਆ ਦੁਬਾਰਾ, ਫਿਰ ਪੰਜ ਸੱਤ ਬੰਦੇ ਲੈ ਕੇ, ਕਿਰਪਾਨਾਂ ਕਿਰਪੂਨਾਂ ਦੇ ਕੋਲ ਸੀਗਾ। ਇਹਨੇ ਬਹੁਤ ਸਾਡੀ ਭੰਨ ਤੋੜ ਕੀਤੀ ਕੁੜੀ ਨਾਲ, ਫਿਰ ਜ਼ਬਰਦਸਤੀ ਕੁੜੀ ਨੂੰ ਇਹੋ ਧਮਕੀ ਦਿੰਦਾ, ਤੈਨੂੰ ਛੱਡਣਾ ਨਹੀਂ ਗਾ, ਤੈਨੂੰ ਮੈਂ ਚੁੱਕ ਕੇ ਲੈ ਜਾਣਾ, ਭਾਵੇਂ ਜੋ ਮਰਜ਼ੀ ਹੋ ਜੇ, ਨਾ ਮੈਂ ਲਾਲੋ ਨੂੰ ਛੱਡਣਾ, ਉਹਨੂੰ ਮਾਰ ਦੇਣਾ।
ਕੀ ਮੰਗ ਕਰਦੇ ਜੇ ਹੁਣ ਤੁਸੀਂ?
ਅਸੀਂ ਤਾਂ ਇਹ ਮੰਗ ਕਰਦੇ ਹਾਂ, ਸਾਡੀ ਬੇਟੀ ਨਾਲ ਇਨਸਾਫ ਦਿਵਾਇਆ ਜਾਵੇ, ਸਾਡੀ ਧੀ ਸਾਡੇ ਕੋਲ ਰਹਿੰਦੀ ਹੈ, ਸਾਡੀ ਇੱਜ਼ਤ ਬਚਾਈ ਜਾਵੇ। ਅਸੀਂ ਇਹੋ ਬ- ਅਰਜ਼ ਕਰਦੇ ਹਾਂ, ਸਾਡੀ ਧੀ ਦੀ ਇੱਜ਼ਤ ਬਚਾਈ ਜਾਵੇ, ਕਿਉਂਕਿ ਬਹੁਤ ਗਰੀਬ ਆ ਅਸੀਂ ਤੇ ਪੈਸੇ ਜੋਗੇ ਵੀ ਨਹੀਂ ਗੇ, ਨਾ ਸਾਡੇ ਕੋਲ ਕੋਈ ਕੋਈ ਜਾਇਦਾਦ ਹੀ ਆ। ਬੇਟੀ ਆਪਣੇ ਦਿਨ ਕੱਟਣ ਡਈ ਆਪਣਾ ਕੰਮ ਧੰਦਾ ਕਰਕੇ। ਬਹੁਤ ਗਰੀਬ ਅਸੀਂ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ, ਅਸੀਂ ਇਹੋ ਮੰਗ ਕਰਦੇ ਹਾਂ।
ਕੁੜੀ ਦਾ ਪਿਓ ਕੀ ਕਰਦਾ?
ਕੁੜੀ ਦਾ ਪਿਓ ਛੋਟੀਆਂ ਛੋਟੀਆਂ ਛੱਡ ਕੇ ਉਹਨਾਂ ਦਾ ਤਲਾਕ ਹੋ ਚੁੱਕਿਆ ਵਾ। ਸਾਡੇ ਕੋਲ ਰਹਿੰਦੀਆਂ, ਅਸੀਂ ਪਾਲੀਆਂ ਮਾਂ।
ਸਰ ਜੀ, ਮੈਂ ਅਤੇ ਮੇਰੀ ਭੈਣ ਘਰ ਵਿੱਚ ਰਹਿੰਦੇ ਹਾਂ ਅਤੇ ਸਾਡੀ ਭਾਂਜੀ ਇੱਕ, ਇਹ ਪ੍ਰਵੀਨ ਸਿੰਘ ਜਿਹੜਾ ਲੜਕਾ ਵਾ ਬਲਕਾਰ ਸਿੰਘ, ਇਹ ਸਾਡੀ ਭੈਣ 'ਤੇ ਮਾੜੀ, ਭੈਣ ਭਾਂਜੀ ਜੋ ਉਹ 'ਤੇ ਮਾੜੀ ਨਜ਼ਰ ਰੱਖਦਾ ਹੈ। ਇਹ ਸ਼ੁਰੂ ਤੋਂ ਅੱਗੇ ਵੀ ਇਹਦੇ ਨਾਲ ਸਾਡਾ ਕਾਫੀ ਝਗੜਾ ਸੀ ਅਤੇ ਮਤਲਬ ਮਾੜੀ ਨਜ਼ਰ ਨਾਲ ਦੇਖਦਾ ਉਹਨੂੰ, ਬਦਸਲੂਕੀ ਬਦਸਲੂਕੀ ਕਰਦਾ ਸੀ। ਅਤੇ ਜਿਸ ਵੇਲੇ ਸਾਡੇ ਘਰ ਵਿੱਚ ਆਇਆ, ਦਾਖਲ ਹੋ ਗਿਆ ਵਾ, ਅਸੀਂ ਘਰ ਵਿੱਚ ਕੋਈ ਹੈ ਨਹੀਂ ਹੈ, ਅਤੇ ਇਹਨੇ ਆਣ ਕੇ ਸਾਡੀ ਭਾਂਜੀ ਨਾਲ ਬਦਤਮੀਜ਼ੀ ਕੀਤੀ ਆ।
ਉਸ ਵੇਲੇ ਅਸੀਂ ਪਹਿਲਾਂ ਵੀ ਤੇ ਰਿਪੋਰਟ ਕੀਤੀ ਸੀ, ਮਤਲਬ ਸਰਪੰਚ ਸਾਹਿਬ ਨਾਲ ਥਾਣੇ ਵੀ ਕੇਸ ਚੱਲ ਰਿਹਾ ਸਾਡਾ ਜਿਸ 'ਤੇ ਅਜੇ ਤੱਕ ਉਹ ਫੈਸਲੇ ਦੀ ਕੋਈ ਸੁਣਵਾਈ ਨਹੀਂ ਹੋਈ, ਕਾਗਜ਼ੀ ਹੋਇਆ, ਕੋਰਟ 'ਚੋਂ ਨਹੀਂ ਆਇਆ। ਇਹ ਫਿਰ ਸਾਲ ਬਾਅਦ ਇਹਨੇ ਆਣ ਕੇ ਸਾਡੇ ਘਰ ਉਸੇ ਰੰਜਿਸ਼ ਨਾਲ ਮਤਲਬ ਫੇਰ ਆਣ ਕੇ ਸਾਡੇ ਘਰ ਅਟੈਕ ਕੀਤਾ ਵਾ, ਘਰ ਆਇਆ ਵਾ ਅਤੇ ਸਾਡੀ ਭਾਂਜੀ ਨਾਲ ਬਦਸਲੂਕੀ ਕਰਨ ਲੱਗਾ। ਜਿਸ ਨਾਲ ਇਸ ਨੂੰ ਅਸੀਂ ਪਕੜਨ ਲੱਗੇ ਅਤੇ ਭੱਜ ਗਿਆ ਮੁੜ ਕੇ।
ਮੁੰਡੇ ਮੰਡੇ ਵੀ ਸੱਦੇ ਗਏ?
ਹਾਂਜੀ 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 ਸਰ, ਇਹਨਾਂ ਨੇ ਨਾ ਕਾਫੀ ਬੰਦੇ ਬੰਦੇ ਲਿਆ ਕੇ ਅਤੇ ਮੇਰੇ 'ਤੇ ਮਤਲਬ ਹਮਲਾ ਕਰਵਾ ਦਿੱਤਾ, ਤੋੜ ਭੰਨ ਘਰ ਦੀ, ਸਾਰੇ ਸਮਾਨ ਦੀ ਤੋੜ ਭੰਨ ਕੀਤੀ ਆ ਅਤੇ ਮੈਂ ਹੀ ਘਰ ਵਿੱਚ ਇਕੱਲਾ, ਸਾਰੇ ਇਹਨਾਂ ਕਾਫੀ ਬੰਦੇ ਤੀਹ ਪੈਂਤੀ ਬੰਦੇ ਅਤੇ ਨਾਲ ਇਹਨਾਂ ਦੇ ਘਰ ਦੇ ਚਾਚੇ ਦੇ ਮੁੰਡੇ ਕੋਮਲ, ਬੰਟੀ ਅਤੇ ਇੱਕ ਦਾ ਆਇਆ ਦਰਬਾਰ ਅਤੇ ਪ੍ਰਵੀਨ ਜੇ ਆਪ ਹੀ ਅਤੇ ਬਾਕੀ ਅਣਪਛਾਤੇ ਮੂੰਹ ਬੱਧੇ ਸੀ ਉਹਨਾਂ ਬੰਦਿਆਂ ਨੇ, ਤੀਹ ਪੈਂਤੀ ਬੰਦੇ ਸਰ।
ਕੌਣ, ਕੀ ਨਾਂ ਕੀ ਉਹਦਾ ਬੰਦੇ ਦਾ?
ਬੰਦਾ ਨਾਂ ਪ੍ਰਵੀਨ ਸਿੰਘ ਜੀ, ਇਹਨੇ ਬੰਦੇ ਪਾਏ। ਹਾਂਜੀ।
ਕੀ ਕੰਮ ਕਰਦਾ ਉਹ?
ਉਹ ਫੌਜ ਦੀ ਨੌਕਰੀ ਕਰਦਾ। ਵੇਖੋ ਜੀ, ਫੌਜੀ ਜਿਹੜੇ ਉਹਦੇ ਦੇਸ਼ ਦੀ ਸੇਵਾ ਲਈ ਆਪਣੀ ਜਾਨ ਤੱਕ ਦਿੰਦੇ ਵੀ ਕਰਦੇ ਅਤੇ ਇੱਜ਼ਤ ਕਰਦੇ ਲੋਕਾਂ ਦੀ, ਸਾਰੇ ਧੀਆਂ ਭੈਣਾਂ ਦੀ ਇੱਜ਼ਤ ਕਰਦੇ। ਇਹ ਫੌਜੀ ਵੇਖੋ ਜੀ, ਜਿਹੜਾ ਧੀਆਂ ਭੈਣਾਂ ਦੀ ਇੱਜ਼ਤ ਨੂੰ ਰੋਲ ਰਿਹਾ, ਇੱਦਾਂ ਪਿੰਡਾਂ 'ਚ ਆਣ ਕੇ ਰੋਲ ਰਿਹਾ। ਉਹ ਦੇਸ਼ ਲਈ ਆਪਣੀ ਜਾਨ ਕੁਰਬਾਨਾਂ ਤੱਕ ਕਰਦੇ ਰਹੇ। ਇਹ ਜਿਹੜਾ ਫੌਜੀ ਬੰਦਾ ਵੇਖੋ ਜੀ, ਇਹ ਕਿਹੋ ਜਿਹੇ ਕੰਮ ਕਰ ਰਿਹਾ ਪਿੰਡ 'ਚ, ਇਕੱਲੇ ਪਰਿਵਾਰ, ਗਰੀਬ ਪਰਿਵਾਰ ਨਾਲ ਇੱਦਾਂ ਦੀ ਬਦਸਲੂਕੀਆਂ ਕਰਦਾ ਕਿ ਬਾਹਰੋਂ ਲਿਆਣ ਕੇ ਮੁੰਡੇ ਅਤੇ ਇਹਨਾਂ ਨੇ ਸਾਡੇ ਘਰ 'ਤੇ ਹਮਲਾ ਕਰਵਾ ਦਿੱਤਾ ਜੀ। ਹਾਂਜੀ ਹਾਂਜੀ ਸਰ, ਪੁਲਿਸ ਕੰਪਲੇਨ ਅਸੀਂ ਪਹਿਲਾਂ ਕੀਤੀ ਪੁਲਿਸ ਦੇ ਲੱਗੇ।
ਤੁਹਾਡੇ ਨਾਲ ਫੋਨ ਕੀਤੀ ਜਿੱਦਣ ਅ, ਅ, ਸੱਟਾਂ ਲੱਗੀਆਂ?
ਹਾਂ ਹਾਂਜੀ ਹਾਂਜੀ ਕੀਤੀ ਸਰ, ਉਦੋਂ ਰਾਤ।
ਪੁਲਿਸ ਵਾਲੇ ਆਏ ਤੁਹਾਡੇ ਕੋਲ?
ਨਹੀਂ ਜੀ, ਰਾਤ ਕੋਈ ਰਾਤ ਨਹੀਂ ਕੀਤੀ ਮੁੜ ਕੇ ਜੀ।
ਕੋਈ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ?
ਅਜੇ ਅਸੀਂ ਸੱਤੀ ਅੱਠੀ ਦਿਨੀ ਆਣ ਕੇ ਉਹਨਾਂ ਨੇ ਮਤਲਬ ਕਾਰਵਾਈ ਪਤਾ ਕੀਤੀ ਹੈ ਘਰ ਪਤਾ। ਸਰ, ਪੁਲਿਸ ਨੇ ਨਾ ਕੋਈ ਕਾਰਵਾਈ ਨਹੀਂ ਕੀਤੀ ਅਜੇ ਤੱਕ, ਕੋਈ ਕਾਰਵਾਈ ਨਹੀਂ। ਉਹ ਬੰਦੇ ਵੀ ਇੱਦਾਂ ਤੁਰੇ ਫਿਰਦੇ ਆ ਅਤੇ ਅਜੇ ਤੱਕ ਕੋਈ ਸਾਡੇ ਕੋਈ ਘਰ ਦੇ ਵੀ ਨਹੀਂ ਆਏ, ਕੋਈ ਕਾਰਵਾਈ ਨਹੀਂ ਉਹਨਾਂ ਨੇ ਕੀਤੀ ਗਈ।
ਹਾਂਜੀ ਸਰ, ਰਾਜਵਿੰਦਰ ਕੌਰ ਦੇ ਪਰਿਵਾਰ ਦੇ ਨਾਲ ਜਿਹੜਾ ਕੁੱਟਮਾਰ ਹੋਈ ਆ, ਝਗੜਾ ਹੋਇਆ ਵਾ, ਕੀ ਕ- ਕਾਰਨ ਹੈਗਾ ਜੀ?
ਇਹਨਾਂ ਦਾ ਪੁਰਾਣੀ ਰੰਜਿਸ਼ ਚੱਲਦੀ ਸੀ ਕਿ ਪਿੰਡ ਵਿੱਚ ਇੱਕੋ ਪਿੰਡ ਦੇ ਰਹਿਣ ਵਾਲੇ ਨੇ, ਜੋਧੇ ਪਿੰਡ ਦੇ। ਇਹਨਾਂ ਦੇ ਦੋਨਾਂ ਤਰ੍ਹਾਂ ਦੀਆਂ ਹੀ ਸਾਡੇ ਕੋਲ ਕੰਪਲੇਂਟਾਂ ਆਈਆਂ, ਐਫ I R lodge ਕੀਤੀ ਆ, ਤਫਤੀਸ਼ ਚੱਲ ਰਹੀ ਆ। ਜੋ ਵੀ ਤਫਤੀਸ਼ ਦੇ ਵਿੱਚ ਸਹੀ ਦੋਸ਼ੀ ਪਾਇਆ ਜਾਊਗਾ, ਉਹਦੇ ਖਿਲਾਫ ਕਾਨੂੰਨ ਅਨੁਸਾਰ ਕਾਰਵਾਈ ਕਰ ਦਿੱਤੀ ਜਾਊ।
ਲੜਕੀ ਨੇ ਕਿਹਾ ਵਾ ਕਿ ਜਿਹੜਾ ਫੌਜੀ ਆ ਮੁੰਡਾ, ਉਹ ਚੁੱਕਣ ਦੀਆਂ ਧਮਕੀਆਂ ਦਿੰਦਾ ਵਾ। ਕੀ ਇਹੋ ਜਿਹੀਆਂ ਕੋਈ ਹੈ ਕੋਈ ਕਾਰਵਾਈ?
ਇਹੋ ਜਿਹੀ ਗੱਲ ਕਦੇ ਨੋਟਿਸ ਵਿੱਚ ਨਹੀਂ ਆਈ। ਫੌਜੀ ਦੇ ਖਿਲਾਫ ਜਿਹੜਾ ਮੁੰਡਾ ਪ੍ਰਦੀਪ ਹੈ, F I R already lodge ਆ। ਇਹ ਲੜਕੀ ਨੇ ਹੀ ਕੰਪਰੋਮਾਈਜ਼ ਕਰਕੇ ਹਾਈ ਕੋਰਟ ਵਿੱਚ ਜਿਹੜੀ ਉਹਨੂੰ ਡੀਡ ਜਿਹੜੀ ਲਿਖ ਕੇ ਦਿੱਤੀ ਹੋਈ ਆ। ਉਹ ਆਪਣਾ ਕੋਰਟ ਦਾ ਮੈਟਰ ਆ, ਉਹਦੇ 'ਚ ਅਸੀਂ ਦਖਲ ਨਹੀਂ ਦਿੰਦੇ।
ਇਹ ਦੁਬਾਰੇ ਫੇਰ ਝਗੜਾ ਹੋਇਆ ਵਾ ਜੀ?
ਦੁਬਾਰਾ ਜਿਹੜਾ ਝਗੜਾ ਆਇਆ, ਉਹਦੇ 'ਤੇ ਐਫ I R ਦਰਜ ਕਰ ਦਿੱਤੀ ਹੈ ਜੀ।
ਠੀਕ, thank you.